Baba bhuda sahib ji ਮੋਢੀ ਬਣਦੇ ਨੇ, ਸੰਗਤ ਨੂੰ ਲੈ ਕੇ ਜਾਂਦੇ ਨੇ। ਬੀਬੀ ਵਿਰਾਈ ਬਾਹਰੋਂ ਆਉਂਦੀ ਹੈ, ਹੱਥ ਜੋੜ ਕੇ ਕਹਿੰਦੇ ਨੇ ਕਹਿੰਦੇ ਨੇ ਗੁਰੂ ਪਾਤਸ਼ਾਹ ਜੀ ਕਿੱਥੇ ਨੇ? ਤੇ ਬੀਬੀ ਜੀ ਹੱਥ ਜੋੜ ਕੇ ਕਹਿੰਦੀ ਕਹਿੰਦੇ ਮੈਨੂੰ ਹੁਕਮ ਨਹੀਂ ਦੱਸਣ ਦਾ। ਮੁਸਕਰਾ ਕੇ ਸੰਗਤ ਨੂੰ ਕਹਿੰਦੇ ਆ ਜਾਓ। ਜਾ ਕੇ ਬੀਬੀ ਵਿਰਾਈ ਦੇ ਘਰ ਦੇ ਸਾਹਮਣੇ ਬੈਠ ਜਾਂਦੀ ਸਾਰੀ ਸੰਗਤ ਤੇ ਕਹਿੰਦੇ ਜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਅਲਾਪ ਅਲਾਪੋ। ਸੰਗਤ ਅਲਾਪਦੀ ਹੈ। ਦੂਸਰੇ ਪਾਤਸ਼ਾਹ ਗੁਰੂ ਮਹਾਰਾਜ ਉਸੇ ਵੇਲੇ ਦਰਵਾਜ਼ਾ ਖੋਲ ਕੇ, ਕਿਉਂ? ਬਾਬਾ ਤੇਥੋਂ ਓਹਲੇ ਕਦੇ ਨਾ ਹੋ ਸਕਦਾ। ਆਣ ਕੇ Baba bhuda sahib ji ਨੂੰ ਗਲ ਨਾਲ ਲਾਉਂਦੇ। ਬੀਬੀ ਵਿਰਾਈ ਜੀ ਕਹਿੰਦੇ ਕਹਿੰਦੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਗੁਰੂ ਇੱਥੇ ਬਿਰਾਜਿਆ? ਕਹਿੰਦੇ ਪਹਿਲੀ ਗੱਲ ਤੇ ਜਦੋਂ ਆਪ ਜੀ ਦੇ ਦਰਸ਼ਨ ਕੀਤੇ ਤੇ ਤੁਹਾਡੇ ਚਿਹਰੇ ਤੋਂ ਪਤਾ ਲੱਗ ਗਿਆ। ਕਹਿੰਦੇ ਕਿੱਦਾਂ? ਕਹਿੰਦੇ ਜਿਨ੍ਹਾਂ ਦੇ ਅੰਦਰ ਗੁਰੂ ਬੈਠਾ ਹੁੰਦਾ ਨਾ, ਉਹਨਾਂ ਦੇ ਚਿਹਰੇ ਦੀ ਚਮਕ ਹੀ ਦੱਸ ਦਿੰਦੀ, ਉਹਨਾਂ ਦੇ ਚਿਹਰੇ ਦੀ ਰੌਣਕ ਦੱਸ ਦਿੰਦੀ ਆ। ਅਸੀਂ ਕਹਿੰਦੇ ਨਾ ਉਹ ਬਾਬੇ ਤੇ ਬੜਾ ਨੂਰ ਆ। ਨੂਰ ਇਸ ਕਰਕੇ ਆ ਕਿ ਉਹ ਬਾਬਾ, ਉਹ ਗੁਰੂ ਅੰਦਰ ਬੈਠਾ, ਤੇ ਜਿਹਦੇ ਅੰਦਰ ਗੁਰੂ ਬੈਠਾ ਹੁੰਦਾ। ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਸੋਨਾ ਕਿਉਂ ਲੱਗਾ ਗੁਰਮੁਖੋ? ਜਿਹਦੇ ਹਿਰਦੇ ਵਿੱਚ ਗੁਰੂ ਬਹਿ ਗਿਆ, ਉਹ ਸਿੱਖ ਸੋਨੇ ਵਰਗਾ ਹੋ ਗਿਆ। ਉਸ ਸਿੱਖ ਦੀ ਲਿਸ਼ਕ ਸਾਰੀ ਦੁਨੀਆ 'ਚ ਪਾਊਗੀ ਪਾਊਗੀ। ਦੂਸਰੀ ਬੇਨਤੀ ਕਰਦੇ ਨੇ, ਕਹਿੰਦੇ ਗੁਰੂ ਅੰਦਰ ਬੈਠਾ। ਗੁਰਮੁਖੋ ਸਾਨੂੰ ਵੀ ਵੱਲ ਸਿਖਾ ਗਏ Baba bhuda ਸਾਹਿਬ। ਗੁਰੂ ਅੰਦਰ ਬੈਠਾ, ਚਿਹਰੇ ਦਾ ਨੂਰ ਬਣੇਗਾ, ਪਰ ਗੁਰੂ ਨੂੰ ਜਦੋਂ ਅੰਦਰ ਪ੍ਰਗਟ ਕਰਨਾ ਤੇ ਫਿਰ ਕੀ ਕਰਨਾ? ਕਹਿੰਦੇ ਬਾਬੇ ਨਾਨਕ ਦੀ ਬਾਣੀ ਗਾਉਣੀ, ਗੁਰੂ ਆਪੇ ਪ੍ਰਗਟ ਹੋ ਜਾਊਗਾ। ਕਹਿੰਦੇ ਗੁਰੂ ਸਾਹਿਬ ਪ੍ਰਗਟ ਹੋ ਗਏ। ਇਸੇ ਤਰੀਕੇ ਨਾਲ ਤੀਸਰੇ ਪਾਤਸ਼ਾਹ ਗੁਰੂ ਮਹਾਰਾਜ ਬਾਸਰ ਕੇ ਪਹੁੰਚਦੇ ਆ। ਗੁਰੂ ਪਾਤਸ਼ਾਹ ਜੀ ਨੇ ਹੁਕਮ ਕਰਤਾ, ਜਿਹੜਾ ਦਰਵਾਜ਼ਾ ਖੋਲ ਕੇ ਆਏਗਾ ਉਹ ਮੇਰਾ ਸਿੱਖ ਨਹੀਂ। ਫੇਰ ਹੁਣ ਸਾਰੀ ਸੰਗਤ ਦਾ ਧਿਆਨ ਕਿੱਧਰ ਜਾਂਦਾ? ਧਰੂ ਤਾਰੇ ਵੱਲ, ਕੁਤਬੀ ਤਾਰੇ ਵੱਲ। ਰਾਹ ਕੌਣ ਦੱਸੂਗਾ? ਕਹਿੰਦੇ ਜੀ Baba bhuda ਸਾਹਿਬ। ਅੱਗੇ ਪਹੁੰਚ ਜਾਂਦੇ ਨੇ, ਉੱਤੇ ਤਖਤੀ ਲਿਖੀ ਹੁੰਦੀ ਕਿ ਜਿਹੜਾ ਸਿੱਖ ਅੰਦਰ ਆਇਆ ਉਹ ਮੇਰਾ ਸਿੱਖ ਨਹੀਂ। Baba bhuda ਸਾਹਿਬ ਸਾਰੇ ਵੇਖਦੇ, ਹੁਣ ਕੀ ਕਰੀਏ? ਮੁਸਕਰਾਉਂਦੇ ਨੇ, ਕਹਿੰਦੇ ਕੁਛ ਨਹੀਂ ਕਰਨਾ, ਬਸ ਪਿੱਛੇ ਸੰਨ ਲਾ ਲਓ। ਸੰਨ ਲਾ ਕੇ ਜਦੋਂ ਅੰਦਰ ਜਾਂਦੇ, ਹੱਥ ਜੋੜ ਕੇ ਗੁਰੂ ਦੇ ਸਨਮੁਖ ਲਾਉਂਦੇ, ਗੁਰੂ ਸਾਹਿਬ ਮੁਸਕਰਾਉਂਦੇ ਤੇ ਆਪਣੇ ਗਲ ਨਾਲ ਲਾ ਲੈਂਦੇ। ਕਹਿੰਦੇ ਰਮਜ ਕੀ ਆ? ਕਹਿੰਦੇ ਬਸ ਰਮਜ ਇਹ ਹੀ ਹੈ, ਜੇ ਗੁਰੂ ਨੂੰ ਲੱਭਣਾ ਨਾ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ। ਨੌਵਾਂ ਨੂੰ ਬੰਦ ਕਰ ਲਾ, ਦਸਵੇਂ ਥਾਣੀ ਅੰਦਰ ਚਲ ਜਾ। ਗੁਰੂ ਨੂੰ ਪ੍ਰਗਟ ਕਰਨਾ, ਗੁਰੂ ਨਾਨਕ ਦੀ ਬਾਣੀ ਗਾ ਤੇ ਗੁਰੂ ਦੇ ਦਰਸ਼ਨ ਕਰਨੇ ਸ਼ਬਦ ਦੇ ਨਾਲ, ਨਾਮ ਦੇ ਨਾਲ। ਗੁਰਮੁਖੋ, ਉਹ ਗੁਰਮੁਖ ਪਿਆਰੇ ਜਿਨ੍ਹਾਂ ਦੇ ਵਿੱਚ ਮੀਰੀ ਵੀ ਆ ਤੇ ਪੀਰੀ ਵੀ ਆ, ਉਹ ਗੁਰਮੁਖ ਪਿਆਰੇ ਪਹਿਲੇ ਮੁੱਖ ਗ੍ਰੰਥੀ ਹੋਣ ਦਾ ਮਾਨ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ। ਆਪਣੀ ਸੋਚਿਆ ਕਿ ਆਦਿ ਗ੍ਰੰਥ ਦੇ ਲਿਖਾਰੀ ਤੇ ਭਾਈ ਗੁਰਦਾਸ ਜੀ ਨੇ। ਅਸੀਂ ਅੱਜ ਇਹੀ ਕਹਿੰਦੇ ਨਾ, ਉਹ ਫਲਾਣੇ ਨੇ ਲਿਖਿਆ, ਉਹਨੂੰ ਸੱਦੋ, ਵਧੀਆ ਪੜੂਗਾ। ਲਿਖਿਆ ਜੋ ਉਹਨੇ ਆ। ਹੁਣ ਜੇ ਵੇਖਿਆ ਜਾਵੇ ਤੇ ਪਹਿਲੇ ਮੁੱਖ ਗ੍ਰੰਥੀ ਭਾਈ ਗੁਰਦਾਸ ਜੀ ਹੋਣੇ ਚਾਹੀਦੇ ਸੀ। ਕਹਿੰਦੇ ਜੀ Baba bhuda ਸਾਹਿਬ। ਕਹਿੰਦੇ ਕਾਰਨ ਕਿਉਂ? ਲਿਖਾਰੀ ਤੇ ਭਾਈ ਗੁਰਦਾਸ ਜੀ ਨੇ। ਗੁਰਮੁਖੋ ਕਾਰਨ ਇਹ, ਕੇਵਲ ਤੇ ਕੇਵਲ ਇੱਕੋ ਹੀ ਸਿੱਖ ਜਿਨ੍ਹਾਂ ਨੇ ਅੱਠ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਪੰਜ ਗੁਰੂ ਸਾਹਿਬ ਜੀ ਨੂੰ ਗੁਰਗੱਦੀ ਦਾ ਤਿਲਕ ਲਾਇਆ। ਕੇਵਲ ਤੇ ਕੇਵਲ ਇੱਕ ਗੁਰਸਿੱਖ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬਾਣੀ ਖੁਦ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਮੁਖੋਂ ਸੁਣੀ, ਸਰਵਣ ਕੀਤੀ। ਦੂਸਰੇ ਪਾਤਸ਼ਾਹ ਮਹਾਰਾਜ ਦੀ ਬਾਣੀ ਖੁਦ ਗੁਰੂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਸੁਣੀ। ਤੀਸਰੇ ਪਾਤਸ਼ਾਹ ਜੀ ਦੀ, ਚੌਥੇ ਪਾਤਸ਼ਾਹ ਜੀ ਦੇ ਤੇ ਪੰਜਵੇਂ ਪਾਤਸ਼ਾਹ ਜੀ ਦੀ। ਉਹ ਬਾਣੀ ਦਾ ਉਚਾਰਨ, ਉਹ ਬਾਣੀ ਦਾ ਅਦਬ, ਉਹ ਬਾਣੀ ਦੇ ਸ਼ਬਦ ਦੀ ਵਿਆਖਿਆ, ਉਸ ਬਾਣੀ ਦਾ ਰੂਪ ਹੋ ਜਾਣਾ ਜੇ ਕੋਈ ਉਸ ਵੇਲੇ ਹੈ ਤੇ ਕੇਵਲ ਤੇ ਕੇਵਲ ਬਾਬਾ ਧੰਨ ਧੰਨ Baba bhuda sahib ji. ਹੁਣ ਗੁਰੂ ਪਾਤਸ਼ਾਹ ਜੀ ਚੌਰ ਸਾਹਿਬ ਦੀ ਸੇਵਾ ਆਪ ਕਰਦੇ। ਗੁਰਮੁਖੋ, ਜਿੱਦਣ ਵੀ ਚੌਰ ਸਾਹਿਬ ਦੀ ਸੇਵਾ ਕਰਮਾਂ 'ਚ ਹੋਵੇ, ਉਦੋਂ ਇੱਕ ਗੱਲ ਸੋਚ ਲਿਓ, ਇਹ ਉਹ ਸੇਵਾ ਜਿਹੜੀ ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਕੀਤੀ ਹੈ। ਚੌਰ ਸਾਹਿਬ ਦੀ ਸੇਵਾ ਕੋਈ ਛੋਟੀ ਸੇਵਾ ਨਹੀਂ। ਉੱਥੇ ਗੁਰੂ ਪਾਤਸ਼ਾਹ ਜੀ ਨੇ ਮੈਨੂੰ ਬਿਠਾ ਦਿੱਤਾ।